ਇਨਸਾਨ ਦੀ ਫਿਤਰਤ ਹੈ, ਜਦੋਂ ਕੋਈ ਇਨਸਾਨ ਨੂੰ ਗੈਰ ਨਜ਼ਰ ਆਉਂਦਾ ਹੈ ਤਾਂ ਉਸ ਨੂੰ ਉਹ ਸ਼ੱਕ ਦੀ ਨਿਗਾਹ ਦੇ ਨਾਲ ਦੇਖਦਾ ਹੈ, ਉਸ ਤੋਂ ਬਚਾਅ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਦੀ ਕੱਲੀ ਕੱਲੀ ਗੱਲ ਨੂੰ ਬੜੇ ਧਿਆਨ ਨਾਲ ਸੋਚਦਾ ਹੈ, ਦੇਖਦਾ ਹੈ, ਉਸ ਉੱਤੇ ਵਿਚਾਰ ਕਰਦਾ ਹੈ। ਪਰ ਜੋ ਉਸ ਦੇ ਆਪਣੇ ਹੁੰਦੇ ਨੇ, ਉਹਨਾਂ ਦੀਆਂ ਉਹ ਕਈ ਵਾਰ ਸ਼ੱਕੀ ਗੱਲਾਂ ਉੱਤੇ ਵੀ ਓਨਾ ਧਿਆਨ ਨਹੀਂ ਦਿੰਦਾ, ਉਹਨਾਂ ਨੂੰ ਇਗਨੋਰ ਕਰ ਦਿੰਦਾ ਹੈ। ਪਰ ਜ਼ਿਆਦਾਤਰ ਇਹੀ ਦੇਖਿਆ ਗਿਆ ਕਿ ਜਦੋਂ ਬੰਦੇ ਦਾ ਨੁਕਸਾਨ ਹੁੰਦਾ ਤਾਂ ਉਸ ਪਿੱਛੇ ਜੋ ਆਪਣੇ ਹੁੰਦੇ ਆ ਉਹਨਾਂ ਦਾ ਹੀ ਹੱਥ ਹੁੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦੇ ਦਾ ਕਤਲ ਹੁੰਦਾ ਹੈ ਤੇ ਜਦੋਂ ਫਿਰ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਉਸ ਵਿੱਚੋਂ ਜੋ ਨਿਕਲ ਕੇ ਆਉਂਦਾ ਹੈ, ਉਸ ਨੂੰ ਸੁਣ ਕੇ ਤਾਂ ਸਭ ਦੇ ਹੋਸ਼ ਹੀ ਉੱਡ ਜਾਂਦੇ ਨੇ ਕਿ ਇਹ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ Abohar, ਇੱਥੋਂ ਦਾ ਰਹਿਣ ਵਾਲਾ ਵਿਕਾਸ। ਵਿਕਾਸ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ, ਜਾਣੀ ਇਹ ਚਾਰ ਭੈਣ ਭਰਾ ਸੀ, Abohar ਦੇ ਵਿੱਚ ਇਹ ਰਹਿੰਦੇ ਸੀ ਇਹਨਾਂ ਦੇ ਮਾਤਾ ਪਿਤਾ ਦੇ ਨਾਲ। ਵਿਕਾਸ ਦਾ ਵਿਆਹ ਹੁੰਦਾ ਹੈ, ਵਿਆਹ ਤੋਂ ਬਾਅਦ ਉਸ ਦਾ ਡਿਵੋਰਸ ਹੋ ਜਾਂਦਾ, ਤਲਾਕ ਹੋ ਜਾਂਦਾ ਹੈ। ਤਕਰੀਬਨ ਅੱਜ ਤੋਂ ਛੇ ਸਾਲ ਪਹਿਲਾਂ ਵਿਕਾਸ ਦਾ ਇੱਕ ਕੁੜੀ ਦੇ ਨਾਲ ਵਿਆਹ ਹੁੰਦਾ ਹੈ, ਜੋ ਕਿ ਪਹਿਲਾਂ ਤਲਾਕਸ਼ੁਦਾ ਸੀ ਤੇ ਉਸ ਦੇ ਪਹਿਲੇ ਵਿਆਹ ਦੀ ਇੱਕ ਢਾਈ ਸਾਲਾਂ ਦੀ ਉਸ ਨਾਲ ਕੁੜੀ ਸੀ। ਛੇ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋ ਜਾਂਦਾ ਹੈ ਤੇ ਬ- ਜ਼ਿੰਦਗੀ ਬੜੀ ਚੰਗੀ ਚੱਲਦੀ ਹੈ। ਇਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ, ਜਿਸ ਦੀ ਉਮਰ ਲਗਭਗ ਹੁਣ ਡੇਢ ਸਾਲ ਹੁੰਦੀ ਹੈ। ਸਭ ਕੁਝ ਬੜਾ ਚੰਗਾ ਚੱਲਦਾ ਹੁੰਦਾ ਹੈ। ਜੋ ਵਿਕਾਸ ਹੁੰਦਾ ਹੈ ਉਹ Abohar ਤੋਂ ਬਠਿੰਡੇ ਦੁਕਾਨ ਕਰਦਾ ਹੁੰਦਾ। ਹੁਣ ਵਿਕਾਸ ਨੇ ਬਠਿੰਡੇ ਗਹਿਣੇ ਘਰ ਵੀ ਲੈ ਲਿਆ ਸੀ, ਜਾਣੀ ਹੁਣ ਜੋ ਵਿਕਾਸ ਸੀ ਉਹ ਆਪਣੇ ਬੱਚਿਆਂ ਦੇ ਨਾਲ, ਆਪਣੀ ਘਰਵਾਲੀ ਦੇ ਨਾਲ ਬਠਿੰਡੇ ਹੀ ਰਹਿੰਦਾ ਸੀ ਤੇ ਉੱਥੇ ਕਾਸਮੈਟਿਕ ਦੀ ਦੁਕਾਨ ਕਰਦਾ ਸੀ। ਜੋ ਇਸ ਦੇ ਮਾਤਾ ਪਿਤਾ ਸੀ ਉਹ Abohar ਦੇ ਵਿੱਚ ਰਹਿੰਦੇ ਸੀ। ਜੋ ਵਿਕਾਸ ਸੀ ਉਹ ਮਹੀਨੇ ਦੇ ਵਿੱਚੋਂ ਇੱਕ ਦੋ ਵਾਰ ਆਪਣੇ ਮਾਤਾ ਪਿਤਾ ਨੂੰ ਮਿਲਣ ਆਉਂਦਾ ਸੀ। ਦੁਕਾਨ ਕਰਨ ਕਾਰਨ ਜੋ ਵਿਕਾਸ ਸੀ ਉਹ ਦਿੱਲੀ ਜਾਇਆ ਕਰਦਾ ਸੀ, ਦਿੱਲੀਓਂ ਉਹ ਸਮਾਨ ਲੈ ਕੇ ਆਇਆ ਕਰਦਾ ਸੀ ਤੇ ਦਿੱਲੀ ਦੇ ਉਸ ਦੇ ਲਗਭਗ ਮਹੀਨੇ ਦੇ ਵਿੱਚ ਇੱਕ ਦੋ ਗੇੜੇ ਲੱਗਦੇ ਸੀ, ਮਾਲ ਲੈ ਕੇ ਆਉਂਦਾ ਸੀ ਤੇ ਆਪਣੀ ਦੁਕਾਨ ਤੇ ਵੇਚਦਾ ਸੀ। ਗੱਲ ਹੈ ਅੱਠ ਫਰਵਰੀ ਦੋ ਹਜ਼ਾਰ ਪੱਚੀ ਦੀ, ਤਕਰੀਬਨ ਰਾਤ ਦੇ ਅੱਠ ਵੱਜ ਕੇ ਅਠਾਈ ਮਿੰਟ ਤੇ ਜੋ ਵਿਕਾਸ ਹੁੰਦਾ ਹੈ ਉਹ ਕਹਿੰਦਾ ਕਿ ਮੈਂ ਦਿੱਲੀ ਜਾਣਾ ਹੈ ਸਮਾਨ ਲੈਣ ਲਈ। ਹੁਣ ਉਹ ਦਿੱਲੀ ਚਲਿਆ ਜਾਂਦਾ ਹੈ, ਪਰ ਰਾਤ ਨੂੰ ਤਕਰੀਬਨ ਡੇਢ ਵਜੇ ਉਸ ਦੀ ਘਰਵਾਲੀ ਨੂੰ ਵਿਕਾਸ ਦਾ ਫੋਨ ਆਉਂਦਾ ਹੈ ਉਹ ਕਹਿੰਦਾ ਕਿ ਮੈਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਮੇਰੇ ਨਾਲ ਕੁੱਟਮਾਰ ਕਰ ਰਿਹਾ ਤੇ ਮੇਰੀ ਲੁੱਟ ਖਸੁੱਟ ਕਰ ਰਿਹਾ ਤੇ ਮੈਨੂੰ ਪਤਾ ਨਹੀਂ ਕਿੱਥੇ ਲੈ ਕੇ ਜਾ ਰਿਹਾ। ਇਹ ਗੱਲ ਕਹਿਣ ਤੋਂ ਬਾਅਦ ਜੋ ਵਿਕਾਸ ਹੁੰਦਾ ਉਸ ਦਾ ਫੋਨ ਬੰਦ ਆਉਣ ਲੱਗਦਾ ਹੈ। ਪਤਨੀ ਨੂੰ ਬੜਾ ਫਿਕਰ ਹੁੰਦਾ ਹੈ। ਪਤਨੀ ਆਪਣੇ ਸਹੁਰੇ ਪਰਿਵਾਰ ਨੂੰ ਕਾਲ ਕਰਦੀ ਹੈ ਕਿ ਐਦਾਂ ਕਰਕੇ ਮੈਨੂੰ ਵਿਕਾਸ ਦਾ ਫੋਨ ਆਇਆ, ਉਹ ਦਿੱਲੀ ਗਿਆ ਸੀ ਸਮਾਨ ਲੈਣ ਲਈ, ਪਰ ਮੈਨੂੰ ਬੜੀ ਫਿਕਰ ਹੋ ਰਹੀ ਹੈ, ਉਸ ਦਾ ਫੋਨ ਨਹੀਂ ਲੱਗ ਰਿਹਾ ਤੇ ਉਸ ਨੇ ਕਿਹਾ ਕਿ ਮੈਨੂੰ ਕਿਡਨੈਪ ਕਰ ਲਿਆ, ਮੇਰੇ ਪੈਸੇ ਵੀ ਖੋਹ ਲਏ। ਹੁਣ ਜੋ ਪਰਿਵਾਰ ਵਾਲੇ ਹੁੰਦੇ ਆ ਉਹ ਵੀ ਪਰੇਸ਼ਾਨ ਹੋ ਜਾਂਦੇ ਆ, ਬਾਕੀ ਰਿਸ਼ਤੇਦਾਰ ਇਕੱਠੇ ਹੁੰਦੇ ਨੇ ਤੇ ਹੁਣ ਇਹ ਸੋਚਦੇ ਆ ਕਿ ਆਪਾਂ ਦਿੱਲੀ ਚੱਲੀਏ। ਇਹ ਦਿੱਲੀ ਕਰੋਲ ਬਾਗ 'ਚ ਜਾਂਦੇ ਨੇ ਤੇ ਉੱਥੇ ਜਾ ਕੇ ਨੇ ਵਿਕਾਸ ਦੀ ਤਲਾਸ਼ ਕਰਦੇ ਆ, ਪਰ ਵਿਕਾਸ ਨਹੀਂ ਮਿਲਦਾ। ਇੱਥੇ police station ਜਾਂਦੇ ਨੇ, police station ਦੇ ਵਿੱਚ ਰਿਪੋਰਟ ਲਿਖਾਉਂਦੇ ਨੇ। ਹੁਣ ਪੁਲਿਸ ਵਾਲੇ ਜੋ ਵਿਕਾਸ ਹੁੰਦਾ ਉਸ ਦੇ ਨੰਬਰ ਦੀ ਸੀ ਡੀ ਆਰ ਕਢਵਾਉਂਦੇ ਨੇ। ਇਸ ਨੂੰ ਦੋ ਤਿੰਨ ਦਿਨ ਲੱਗ ਜਾਂਦੇ ਨੇ। ਦੋ ਤਿੰਨ ਦਿਨਾਂ ਬਾਅਦ ਜਦੋਂ ਸੀ ਡੀ ਆਰ ਰਿਪੋਰਟ ਆਉਂਦੀ ਹੈ ਤਾਂ ਉਸ ਵਿੱਚ ਆਉਂਦਾ ਕਿ ਜੋ ਵਿਕਾਸ ਦੀ ਲੋਕੇਸ਼ਨ ਸੀ ਉਹ ਆਈ ਪੀ ਥਾਣੇ ਦੇ ਅਧੀਨ ਪੈਂਦੀ ਹੈ। ਤਾਂ ਹੁਣ ਫਿਰ ਇਹ ਆਈ ਆਈ ਪੀ ਥਾਣੇ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਰਿਪੋਰਟ ਲਿਖਾਉਂਦੇ ਨੇ, ਉੱਥੇ ਜਾ ਕੇ ਆਪਣੀ ਜੋ ਕੰਪਲੇਂਟ ਸੀ ਉਹ ਦਰਜ ਕਰਵਾਉਂਦੇ ਨੇ। ਹੁਣ ਜੋ ਪੀ ਥਾਣੇ ਦੀ ਪੁਲਿਸ ਸੀ ਉਹ ਫੇਰ ਸੀ ਡੀ ਆਰ ਕਢਵਾਉਂਦੀ ਹੈ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਵਿਕਾਸ ਦੀ ਲੋਕੇਸ਼ਨ ਆ ਉਹ ਤਾਂ ਲੁਧਿਆਣਾ ਦੀ ਆ ਰਹੀ ਹੈ। ਪੁਲਿਸ ਨੇ ਕਿਹਾ ਕਿ ਤੁਸੀਂ ਲੁਧਿਆਣਾ ਜਾਓ ਕਿਉਂਕਿ ਜੋ ਵਿਕਾਸ ਦੀ ਲਾਸਟ ਲੋਕੇਸ਼ਨ ਹੈ ਉਹ ਤਾਂ ਲੁਧਿਆਣੇ ਦੀ ਹੈ। ਹੁਣ ਇਹ ਜੋ ਪਰਿਵਾਰਕ ਮੈਂਬਰ ਸੀ ਬੜੇ ਪਰੇਸ਼ਾਨ ਸੀ ਆਪਣੇ ਬੇਟੇ ਦੇ ਲਈ, ਇਹ ਹੁਣ ਲੁਧਿਆਣਾ ਜਾਂਦੇ ਨੇ। ਲੁਧਿਆਣੇ ਜਾ ਕੇ ਫੇਰ ਵਿਕਾਸ ਦੀ ਤਲਾਸ਼ ਕੀਤੀ ਜਾਂਦੀ ਹੈ, ਜਗ੍ਹਾ ਜਗ੍ਹਾ ਤੇ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਵਿਕਾਸ ਨਹੀਂ ਮਿਲਦਾ। ਇਹਨਾਂ ਦੇ ਅੱਧੇ ਰਿਸ਼ਤੇਦਾਰ ਬਠਿੰਡੇ ਆ ਜਾਂਦੇ ਨੇ। ਬਠਿੰਡੇ ਆ ਕੇ ਕੋਤਵਾਲੀ ਥਾਣੇ ਦੇ ਵਿੱਚ ਰਿਪੋਰਟ ਲਿਖਾਉਂਦੇ ਨੇ। ਹੁਣ ਜੋ Bathinda ਦੀ ਪੁਲਿਸ ਹੁੰਦੀ ਹੈ ਉਹ ਰਿਪੋਰਟ ਦਰਜ ਕਰਦੀ ਹੈ ਤੇ ਇਸ ਤੇ ਇਨਵੈਸਟੀਗੇਸ਼ਨ ਵੀ ਕਰਦੀ ਹੈ। ਜੋ ਪਰਿਵਾਰ ਵਾਲੇ ਹੁੰਦੇ ਆ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਜੋ ਵਿਕਾਸ ਹੈ ਉਸ ਦੀ ਲਾਸ਼ ਤਾਂ ਰੋਹਤਕ ਦੇ ਇੱਕ ਪੁਲ ਹੇਠਾਂ ਮਿਲੀ ਹੈ। ਹੁਣ ਪਰਿਵਾਰ ਵਾਲੇ ਰੋਹਤਕ ਜਾਂਦੇ ਨੇ, ਪਰਿਵਾਰ ਵਾਲੇ ਹੁੰਦੇ ਨੇ ਉਹ ਜਦੋਂ ਉਸ ਪੁਲ ਕੋਲੇ ਪਹੁੰਚਦੇ ਨੇ ਤਾਂ ਉਹਨੂੰ ਪਤਾ ਲੱਗਦਾ ਕਿ ਜੋ ਇੱਥੋਂ ਲਾਸ਼ ਮਿਲੀ ਸੀ ਉਹ ਤਾਂ ਤਕਰੀਬਨ ਗਿਆਰਾਂ ਤਰੀਕ ਨੂੰ ਮਿਲੀ ਸੀ। ਦਸ ਤਰੀਕ ਨੂੰ ਕਿਸੇ ਨੇ ਇੱਥੇ ਲਾਸ਼ ਸੁੱਟੀ ਸੀ ਤੇ ਗਿਆਰਾਂ ਤਰੀਕ ਨੂੰ ਪੁਲਿਸ ਨੇ ਉਹ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਤਾ ਸੀ। ਹੁਣ ਪਰਿਵਾਰ ਵਾਲੇ ਉੱਥੋਂ ਦੇ ਥਾਣੇ ਵਿੱਚ ਜਾਂਦੇ ਨੇ ਤਾਂ ਪੁਲਿਸ ਦੱਸਦੀ ਹੈ ਕਿ ਸਾਨੂੰ ਜੋ ਲਾਸ਼ ਸੀ ਉਹ ਗਿਆਰਾਂ ਤਰੀਕ ਨੂੰ ਮਿਲੀ ਸੀ, ਅਸੀਂ ਉਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾ ਦਿੱਤਾ ਤੇ ਬਹੱਤਰ ਘੰਟਿਆਂ ਬਾਅਦ ਅਸੀਂ ਤਾਂ ਉਸ ਦਾ ਸੰਸਕਾਰ ਵੀ ਕਰ ਦਿੱਤਾ। ਕਿਉਂਕਿ ਇਹ ਇੱਕ ਕਾਨੂੰਨ ਹੈ ਕਿ ਜਦੋਂ ਪੋਸਟਮਾਰਟਮ ਹੋ ਗਿਆ ਤਾਂ ਜੇ ਕੋਈ ਸ਼ਨਾਖਤ ਕਰਦਾ ਠੀਕ ਹੈ, ਨਹੀਂ ਤਾਂ ਫਿਰ ਲਾਸ਼ ਨੂੰ ਬਹੱਤਰ ਘੰਟਿਆਂ ਦੇ ਬਾਅਦ ਉਸ ਦਾ ਸੰਸਕਾਰ ਕਰਨਾ ਜ਼ਰੂਰੀ ਹੈ। ਪੁਲਿਸ ਨੇ ਕਿਹਾ ਕਿ ਅਸੀਂ ਤਾਂ ਉਸ ਲਾਸ਼ ਦਾ ਸੰਸਕਾਰ ਕਰ ਦਿੱਤਾ, ਪਰ ਪੁਲਿਸ ਕੋਲ ਉਸ ਲਾਸ਼ ਦੀਆਂ ਵੀਡੀਓ ਸੀ, ਉਹ ਜਦੋਂ ਹੁਣ ਪਰਿਵਾਰਕ ਮੈਂਬਰਾਂ ਨੂੰ ਦਿਖਾਈਆਂ ਜਾਂਦੀਆਂ ਤਾਂ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਬੜੀ ਬੁਰੀ ਤਰ੍ਹਾਂ ਵਿਕਾਸ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਹੋਇਆ ਸੀ, ਜਗ੍ਹਾ ਜਗ੍ਹਾ ਤੋਂ ਉਸ ਨੂੰ ਵੱਢਿਆ ਹੋਇਆ ਸੀ। ਜੋ ਵੀਡੀਓ ਸੀ ਉਸ ਵਿੱਚ ਇੰਨੀ ਪਹਿਚਾਣ ਨਹੀਂ ਆ ਰਹੀ ਸੀ, ਕਿਉਂਕਿ ਬੁਰੀ ਤਰ੍ਹਾਂ ਵਿਕਾਸ ਦੇ ਮੂੰਹ, ਸਿਰ ਨੂੰ, ਹੱਥ ਪੈਰਾਂ ਨੂੰ ਕਿਸੇ ਨੇ ਵੱਢਿਆ ਸੀ। ਪਰ ਜੋ ਵਿਕਾਸ ਦੇ ਇੱਕ ਟੈਟੂ ਛਪਿਆ ਸੀ, ਉਹ ਵੀ ਜਦੋਂ ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਦਿਖਾਇਆ ਤਾਂ ਪਤਾ ਲੱਗਿਆ ਕਿ ਹਾਂ, ਇਹ ਜੋ ਬਾਡੀ ਸੀ ਇਹ ਵਿਕਾਸ ਦੀ ਸੀ। ਵਿਕਾਸ ਦੇ ਹੱਥ ਦੇ ਵਿੱਚ ਸੋਨੇ ਦਾ ਕੜਾ ਪਾਇਆ ਹੋਇਆ ਸੀ, ਉਹ ਵੀ ਨਹੀਂ ਸੀ। ਤੇ ਉਸ ਤੋਂ ਬਾਅਦ ਪੁਲਿਸ ਨੂੰ ਜੋ ਪਰਿਵਾਰਕ ਮੈਂਬਰ ਹੁੰਦੇ ਆ ਉਹ ਕਹਿੰਦੇ ਨੇ ਕਿ ਸਾਨੂੰ ਲਾਸ਼ ਤਾਂ ਨਹੀਂ ਮਿਲ ਸਕਦੀ, ਪਰ ਸਾਡੇ ਬੇਟੇ ਦੀਆਂ ਅਸਥੀਆਂ ਤਾਂ ਸਾਨੂੰ ਮਿਲ ਸਕਦੀਆਂ। ਪੁਲਿਸ ਵਾਲੇ ਜੋ ਵਿਕਾਸ ਦੀਆਂ ਅਸਥੀਆਂ ਹੁੰਦੀਆਂ ਸ਼ਮਸ਼ਾਨ ਘਾਟ ਵਿੱਚੋਂ ਉਹ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੰਦੇ ਨੇ। ਹੁਣ ਜੋ Bathinda ਪੁਲਿਸ ਹੁੰਦੀ ਆ ਉਹ ਹੋਰ ਛਾਣਬੀਨ ਕਰਦੀ ਆ, ਕਿਉਂਕਿ ਜੋ ਇਹ ਮਾਮਲਾ ਸੀ ਇਹ ਗੁੰਮਸ਼ੁਦਗੀ ਤੋਂ ਹੁਣ ਕਤਲ ਵਿੱਚ ਤਬਦੀਲ ਹੋ ਗਿਆ ਸੀ। ਪੁਲਿਸ ਵਾਲੇ ਪਰਿਵਾਰ ਵਾਲਿਆਂ ਦੀ ਸਟੇਟਮੈਂਟ ਲੈਂਦੇ ਆ, ਇਹਨਾਂ ਦੇ ਬਿਆਨ ਦਰਜ ਕਰਵਾਉਂਦੇ ਨੇ, ਸਾਰਿਆਂ ਤੋਂ ਅਲੱਗ-ਅਲੱਗ ਕਰਕੇ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਤੇ ਜੋ ਵਿਕਾਸ ਦੀ ਪਤਨੀ ਹੁੰਦੀ ਹੈ ਉਸ ਦੇ ਵੀ ਬਿਆਨ ਦਰਜ ਕੀਤੇ ਜਾਂਦੇ ਨੇ। ਪਰ ਜੋ ਵਿਕਾਸ ਦੀ ਪਤਨੀ ਹੁੰਦੀ ਹੈ ਉਸ ਦੇ ਬਿਆਨਾਂ ਦੇ ਵਿੱਚ ਪਹਿਲਾਂ ਦਿੱਤੇ ਬਿਆਨਾਂ ਵਿੱਚੋਂ ਫਰਕ ਨਜ਼ਰ ਆਉਂਦਾ ਪੁਲਿਸ ਨੂੰ। ਪੁਲਿਸ ਦਾ ਸ਼ੱਕ ਹੁਣ ਵਿਕਾਸ ਦੀ ਘਰਵਾਲੀ ਤੇ ਪੈਂਦਾ ਹੈ ਕਿ ਇਸ ਨੇ ਹੀ ਸ਼ਾਇਦ ਕੁਝ ਗਲਤ ਕੀਤਾ ਹੋਵੇ। ਪੁਲਿਸ ਸੀ ਡੀ ਆਰ ਕਢਵਾਉਂਦੀ ਹੈ ਤਾਂ ਜੋ ਵਿਕਾਸ ਦੀ ਪਤਨੀ ਨੇ ਕਿਹਾ ਸੀ ਕਿ ਮੈਨੂੰ ਵਿਕਾਸ ਦਾ ਫੋਨ ਤਕਰੀਬਨ ਰਾਤ ਨੂੰ ਡੇਢ ਵਜੇ ਆਇਆ ਸੀ, ਤਾਂ ਜਦੋਂ ਹੁਣ ਵਿਕਾਸ ਦੀ ਫੋਨ ਦੀ ਸੀ ਡੀ ਆਰ ਕਢਵਾਈ ਜਾਂਦੀ ਆ ਉਸ ਵਿੱਚ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਵਿਕਾਸ ਨੇ ਫੋਨ ਕੀਤਾ ਨਹੀਂ ਸੀ, ਸਗੋਂ ਇੱਧਰੋਂ ਪਤਨੀ ਨੇ ਵਿਕਾਸ ਨੂੰ ਡੇਢ ਵਜੇ ਫੋਨ ਕੀਤਾ ਸੀ, ਜਿਸ ਕਰਕੇ ਪੁਲਿਸ ਦੇ ਸ਼ੱਕ ਦੇ ਘੇਰੇ ਦੇ ਵਿੱਚ ਪਤਨੀ ਆਉਂਦੀ ਹੈ ਤੇ ਕਈ ਹੋਰ ਸਬੂਤ ਜੋ ਪਤਨੀ ਦੇ ਵਿਰੁੱਧ ਪੁਲਿਸ ਨੂੰ ਮਿਲਦੇ ਨੇ। ਹੁਣ ਪੁਲਿਸ ਪਤਨੀ ਨੂੰ ਗ੍ਰਿਫਤਾਰ ਕਰਦੀ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਉਸ ਤੋਂ ਪੁੱਛਗਿੱਛ ਚੱਲ ਰਹੀ ਹੈ। ਜੋ ਵਿਕਾਸ ਦੇ ਪਿਤਾ ਉਸ ਦਾ ਕਹਿਣਾ ਹੈ ਕਿ ਜੋ ਵਿਕਾਸ ਅਤੇ ਉਸ ਦੀ ਪਤਨੀ ਸੀ ਉਹਨਾਂ ਦੇ ਬੜੇ ਅੱਛੇ ਰਿਸ਼ਤੇ ਸੀ, ਬੜੀ ਅੱਛੀ ਜ਼ਿੰਦਗੀ ਸੀ ਉਹਨਾਂ ਦੀ, ਬੜਾ ਖੁਸ਼ ਰਹਿੰਦੇ ਸੀ। ਪਰ ਛੇ ਸੱਤ ਮਹੀਨੇ ਪਹਿਲਾਂ ਜੋ ਵਿਕਾਸ ਹੁੰਦਾ ਉਸ ਦੀ ਦੋਸਤੀ ਹੁੰਦੀ ਹੈ Bathinda ਦੇ ਰਹਿਣ ਵਾਲੇ ਸਤੀਸ਼ ਕੁਮਾਰ ਦੇ ਨਾਲ।
ਉਸ ਤੋਂ ਬਾਅਦ ਹੀ ਇਹਨਾਂ ਦੀ ਜ਼ਿੰਦਗੀ ਡਗਮਗਾ ਗਈ। ਉਹਨਾਂ ਦਾ ਕਹਿਣਾ ਕਿ ਇਸ ਸਾਰੀ ਘਟਨਾ ਪਿੱਛੇ, ਵਿਕਾਸ ਦੇ ਕਤਲ ਪਿੱਛੇ ਉਹਨਾਂ ਨੂੰ ਲੱਗਦਾ ਹੈ ਕਿ ਸਤੀਸ਼ ਕੁਮਾਰ ਦਾ ਹੀ ਹੱਥ ਹੈ। ਜਦੋਂ ਉਹਨਾਂ ਤੋਂ ਇਹ ਗੱਲ ਪੁੱਛੀ ਗਈ ਕਿ ਤੁਹਾਡੀ ਜੋ ਬਹੂ ਹੈ ਉਸ ਦੇ ਸਤੀਸ਼ ਕੁਮਾਰ ਨਾਲ ਨਜਾਇਜ਼ ਸੰਬੰਧ ਹੋ ਸਕਦੇ ਆ ਜਾਂ ਉਹਨਾਂ ਦਾ ਕੋਈ ਆਪਸ ਵਿੱਚ ਸੰਬੰਧ ਹੋ ਸਕਦਾ ਜਿਸ ਕਾਰਨ ਹੀ ਇਹ ਕਤਲ ਹੋਇਆ ਹੋਵੇ, ਤਾਂ ਉਹਨਾਂ ਨੇ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਹੋ ਸਕਦਾ ਕਿ ਐਦਾਂ ਹੋਇਆ ਹੋਵੇ, ਪਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਸ ਕਤਲਕਾਂਡ ਪਿੱਛੇ ਅਸਲ ਗੱਲ ਕੀ ਹੈ, ਅਸਲ ਵਜ੍ਹਾ ਕੀ ਹੈ। ਸੋ ਇਸ ਬਾਰੇ ਆਉਣ ਵਾਲਾ ਸਮਾਂ ਦੱਸੇਗਾ ਕਿ ਵਿਕਾਸ ਦੇ ਕਤਲ ਪਿੱਛੇ ਕੀ ਰਾਜ ਹੈ, ਉਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਪਰ ਜੋ ਹੁਣ ਤੱਕ ਸੁਣਨ ਵਿੱਚ ਆ ਰਿਹਾ ਉਹ ਇਹੀ ਆ ਰਿਹਾ ਕਿ ਵਿਕਾਸ ਦੇ ਕਤਲ ਪਿੱਛੇ ਉਸ ਦੀ ਪਤਨੀ ਦਾ ਹੀ ਹੱਥ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਹਾਲਾਤ ਐਦਾਂ ਦੇ ਬਣ ਜਾਂਦੇ ਨੇ, ਕਈ ਬੰਦੇ ਬਣਾ ਲੈਂਦੇ ਨੇ ਕਿ ਫਿਰ ਉਹ ਕਿਸੇ ਵੱਡੇ ਕ੍ਰਾਈਮ ਨੂੰ ਅੰਜਾਮ ਦੇਣੋਂ ਵੀ ਨਹੀਂ ਹਟਦੇ। ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਸ਼ਾਇਦ ਇਹ ਕਰਕੇ ਸਾਡੀ ਜ਼ਿੰਦਗੀ ਸੌਖੀ ਹੋ ਜਾਏਗੀ, ਅਸੀਂ ਬਚ ਵੀ ਜਾਵਾਂਗੇ, ਪਰ ਐਦਾਂ ਨਹੀਂ ਹੁੰਦਾ। ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਪਿੱਛੇ ਕੋਈ ਨਾ ਕੋਈ ਐਦਾਂ ਦੇ ਸਬੂਤ ਛੱਡ ਹੀ ਜਾਂਦਾ, ਜਿਸ ਕਾਰਨ ਉਸ ਵੱਲੋਂ ਕੀਤਾ ਗਿਆ ਗੁਨਾਹ ਲੋਕਾਂ ਦੇ ਸਾਹਮਣੇ ਤੇ ਪੁਲਿਸ ਦੇ ਸਾਹਮਣੇ ਆ ਹੀ ਜਾਂਦਾ ਹੈ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।